ਆ ਮਿੱਤਰਾਂ ਦੇ ਕੁਲਚੇ ਖਾ ਲੋ, ਮਿੱਤਰਾਂ ਦੇ ਕੁਲਚੇ।
ਏ ਕੁਲਚੇ ਖਾ ਲੋ ਬੀਬੀਓ, ਕੁਲਚੇ ਖਾ ਲੋ। ਕੁਲਚੇ ਖਾ ਲੋ, ਕੁਲਚੇ ਖਾ ਲੋ। ਕੁਲਚੇ ਖਾ ਲੋ। ਕੁਲਚੇ ਖਾ ਲੋ। ਏ ਕੁਲਚੇ ਖਾ ਲੋ, ਏ ਕੁਲਚੇ।
ਕੁਲਚੇ, ਕੁਲਚੇ, ਕੁਲਚੇ। ਓ ਮੱਖੀਆਂ ਵਾਲੇ ਕੁਲਚੇ ਖਾ ਲੋ। ਚੱਲ ਪਿਆ। ਕੁਲਚੇ।
ਭਰਾਵਾ, ਸਾਨੂੰ ਦੋ ਕੁਲਚੇ ਬਣਾ ਦੇ।
ਲਓ ਭੈਣ ਜੀ, ਹੁਣੇ ਬਣਾ ਦੇਣੇ ਗਰਮਾ ਗਰਮ ਕੁਲਚੇ।
ਹੁਣੇ ਛੇਤੀ ਕਰ ਦੀਂ।
ਉਹ ਹੁਣੇ ਬਣਾ ਦੇਣੇ ਭੈਣ ਜੀ, ਹੁਣੇ ਬਣਾ ਦੇਣੇ। ਕਿੰਨੇ ਬਣਾਵਾਂ ਜੀ?
ਦੋ ਬਣਾ ਦੇ।
ਕੁਲਚੇ।
ਮੈਂ ਭਰਾਵਾ, ਛੇਤੀ ਕਰ ਹੁਣ।
ਓ ਭੈਣੇ, ਕਰੀ ਜਾਨਾ।
ਵਧੀਆ ਜਿਹੇ ਭਰ ਦੀਂ।
ਵਧੀਆ ਵਧੀਆ ਬਣਾਵਾਂਗੇ, ਵਧੀਆ ਬਣਾਵਾਂਗੇ। ਇੱਥੇ 2 ਮਿੰਟ ਸਾਹ ਲਓ, ਹੁਣੇ ਬਣ ਜਾਂਦੇ ਨੇ ਕੁਲਚੇ।
ਭਰਾਵਾ, ਛੇਤੀ ਬਣਾ ਦੇ ਕੁਲਚੇ ਹੁਣ।
ਓ ਭੈਣੇ, ਇਹ ਕੋਈ WhatsApp ਦਾ ਮੈਸੇਜ ਜਿਹੜਾ ਹੁਣੇ ਤੈਨੂੰ 2 ਮਿੰਟਾਂ 'ਚ ਡਿਲੀਵਰ ਕਰ ਦਿਆਂ? ਇਹਨੂੰ ਟਾਈਮ ਲੱਗਣਾ ਅਜੇ।
ਫਿਰ ਅਸੀਂ ਚਲੇ ਜਾਂਦੇ ਭਰਾਵਾ, ਤੂੰ ਤਾਂ ਛੇਤੀ ਨਹੀਂ ਬਣਾਉਂਦਾ।
ਓਹੋ ਭੈਣੇ, ਤੂੰ ਤਾਂ ਪੱਦ ਨਾਲੋਂ ਵੀ ਜ਼ਿਆਦਾ ਕਾਹਲੀ ਪਾ ਤੀ। ਇਹ ਤਾਂ ਪੱਦ ਵੀ ਥੋੜਾ ਰੁਕ ਕੇ ਆਉਂਦਾ।
ਭਰਾਵਾ, ਮੱਖੀਆਂ ਉਡਾ ਦੀਂ।
ਓਹੋ, ਇਹਨਾਂ ਨਾਲ ਤਾਂ ਸਵਾਦ ਬਣਦਾ। ਜਿੰਨੀ ਮੱਖੀ ਵਿੱਚ ਹੋਏਗੀ, ਓਨਾ ਹੀ ਸਵਾਦ ਬਣਨਾ ਏ।
ਲੋਕਾਂ ਨੂੰ ਤਾਂ ਅੱਗੇ ਇੰਨੇ ਹੈਲਥ ਇਸ਼ੂ ਆ।
ਤੇ ਭੈਣੇ, ਨਾ ਖਾਓ ਕੁਲਚੇ, ਮੂੰਹ ਸਵਾਰ ਕੇ ਤੇ ਇੱਧਰ ਨੂੰ ਕਿਵੇਂ। ਉਹ ਮਸਾਲਾ ਪਾ ਦਿੰਨੇ ਆ ਭੈਣ, ਗੱਲ ਕਿਹੜੀ ਕਰਤੀ? ਹੋਰ ਕਿਹੜਾ ਮੈਂ ਇੱਥੇ ਘੋੜੇ ਦੀ ਲਿੱਦ ਮਲ ਕੇ ਲਈ ਫਿਰਦਾ।
ਲੈ ਭਰਾਵਾ, ਹਜੇ ਬਣੇ ਨਹੀਂ, 2 ਮਿੰਟ ਹੀ ਨਹੀਂ ਤੇਰੇ ਹੋਏ।
ਓਹੋ ਭੈਣੇ, ਫਿਰ ਤੂੰ ਕਾਹਲੀ ਪਾਈ ਜਾਨੀ ਐ। ਇਹ ਕੋਈ ਇੰਸਟਾਗ੍ਰਾਮ ਦੀ ਰੀਲ ਥੋੜਾ ਜਿਹੜੀ 1 ਮਿੰਟ 'ਚ ਤਿਆਰ ਹੋ ਜਾਣੀ। ਇਹਨੂੰ ਟਾਈਮ ਲੱਗਣਾ ਟੇਸਟ ਬਣਨ ਵਾਸਤੇ।
ਉਹੀ ਹੱਥ ਵਿੱਚ।
ਭੈਣ, ਵਧੀਆ ਟੇਸਟ ਵਾਲੇ ਕੁਲਚੇ ਖਾਣੇ ਜੇ ਕਿ ਕਿਹੜੇ ਖਾਣੇ ਜੇ?
ਵਧੀਆ ਵਧੀਆ ਖਾਣੇ, ਸਫਾਈ ਵਾਲੇ।
ਸਫਾਈ ਵਾਲੇ, ਵਧੀਆ ਟੇਸਟੀ। ਇਹ ਵਧੀਆ ਵਧੀਆ, ਬਹੁਤ ਵਧੀਆ ਕੁਲਚਾ ਭੈਣ ਜੀ।
ਨਹੀਂ, ਅਸੀਂ ਨਹੀਂ ਖਾਣੇ ਭਰਾਵਾ, ਅਸੀਂ ਫਿਰ ਚੱਲੀਆਂ।
ਲਓ ਭੈਣ ਜੀ, ਤੁਹਾਡੇ ਹੋ ਗਏ ਕੁਲਚੇ ਤਿਆਰ। ਕੁਲਚੇ, ਕੁਲਚੇ ਭਾਈ, ਕੁਲਚੇ।
ਬੜੇ ਸਵਾਦ ਬਣਾਏ ਭਾਊ ਤੂੰ ਕੁਲਚੇ।
ਉਹ ਭੈਣ ਜੀ, ਐਵੇਂ ਹੀ ਇਹ ਕੱਛਿਆਂ ਵਾਲੇ ਕੁਲਚੇ ਵੱਜਦੇ ਨੇ। ਇਹ ਖਾਓ, ਇਹ ਐਡੇ ਨਾ ਹੈਲਥੀ ਕੁਲਚੇ ਨੇ ਭੈਣ ਜੀ, ਤੁਸੀਂ ਖਾਓਗੇ ਤੇ ਸਾਰੀ ਉਮਰ ਯਾਦ ਕਰੋਗੇ ਮੈਨੂੰ।
ਆਹੋ।
ਛੇਤੀ ਕਰੋ ਛੇਤੀ, ਮੈਂ ਨਾ ਮੈਨੂੰ ਟੱਟੀ ਆਈ ਏ। ਮੈਂ ਘਰੋਂ ਕਰਕੇ ਨਹੀਂ ਆਇਆ ਅੱਜ, ਮੈਨੂੰ ਦਸਤ ਲੱਗੇ ਨੇ। ਹੋਰ ਕੀ ਭੈਣ ਜੀ, ਮੈਨੂੰ ਦਸਤ ਬੜੇ ਲੱਗੇ, ਦਸਤ। ਆ ਜਾਓ ਬਾਈ, ਆ ਜਾਓ, ਆ ਜਾਓ, ਕੁਲਚੇ ਬਾਈ ਕੁਲਚੇ, ਦਸਤ ਵਾਲੇ ਕੁਲਚੇ। ਚੰਗਾ, ਪੈਸੇ ਦੇ ਜਿਆ ਫਿਰ ਮੈਂ ਕੱਲ੍ਹ ਨੂੰ।
ਜੇ ਅਸੀਂ ਖਰਾਬ
ਉਹ ਨਹੀਂ ਹੁੰਦੀਆਂ, ਇਹ ਇੱਕ ਨੰਬਰ ਕੁਲਚੇ ਬਣਾਏ ਨੇ। ਮੈਂ ਤੁਹਾਨੂੰ ਦੱਸਿਆ, ਮੈਂ ਆਖਿਆ ਜੇ ਮੈਨੂੰ ਟੱਟੀਆਂ ਲੱਗੀਆਂ ਸੀ ਅੱਜ ਤੇ ਉਹ ਹੱਥ ਨਹੀਂ ਧੋਤੇ ਮੈਂ, ਇੱਕ ਵਾਰੀ ਨਹੀਂ ਧੋਤੇ, ਰਾਹ 'ਚ ਬੈਠਾ ਹਾਂ ਮੈਂ।